ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਯੁੱਧ ਛੇੜਿਆ ਹੋਇਆ, ਪਰ ਦੂਜੇ ਪਾਸੇ ਮਾਨਸਾ ਦੀ ਇੱਕ ਅਜਿਹੀ ਵੀਡੀਓ ਜਿਸ ਨੂੰ ਦੇਖ ਕੇ ਇੱਕ ਵਾਰ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਵੇਂ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ ਤੇ ਸੁੰਨੀਆਂ ਥਾਵਾਂ ਲੱਭੀਆਂ ਜਾ ਰਹੀਆਂ ਨੇ ਆਪਣੇ ਟੀਕੇ ਲਾਉਣ ਨੂੰ, ਨਸ਼ਾ ਕਰਨ ਨੂੰ। ਕਿਉਂਕਿ ਵੀਡੀਓ ਮਾਨਸਾ ਦੇ ਥਾਣਾ ਸਦਰ ਦੇ ਏਰੀਏ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਦੋ ਨੌਜਵਾਨ ਨਸ਼ਾ ਕਰ ਰਹੇ ਸੀ ਤਾਂ ਪਰਮਿੰਦਰ ਸਿੰਘ ਝੋਟਾ ਮੌਕੇ ਤੇ ਪਹੁੰਚਿਆ ਤੇ ਉਸਦੇ ਵੱਲੋਂ ਇਹਨਾਂ ਦੋਨੇ ਨੌਜਵਾਨਾਂ ਨੂੰ ਕਾਬੂ ਕੀਤਾ। ਹਾਲਾਂਕਿ ਉਹਨਾਂ ਦੀ ਵੀਡੀਓ ਵੀ ਬਣਾਈ ਗਈ ਤੇ ਉਹਨਾਂ ਦੇ ਕੋਲ ਜਿਹੜਾ ਨਸ਼ਾ ਸੀ ਉਸ ਦੀ ਵੀ ਵੀਡੀਓ ਬਣਾਈ ਗਈ ਤੇ ਦਿਖਾਇਆ ਗਿਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਨਸ਼ਾ ਉਹ ਨੌਜਵਾਨ ਨੂੰ ਬਰਬਾਦੀ ਤੇ ਲਿਆ ਕੇ ਖੜਾ ਕਰ ਦਿੱਤਾ ਹੈ ਤੇ ਨੌਜਵਾਨ ਇਸ ਦੀ ਦਲਦਲ ਦੇ ਵਿੱਚ ਧੱਸਦੇ ਜਾ ਰਹੇ ਨੇ।
ਆਪਾਂ ਉੱਥੋਂ ਲਈ ਸੀ ਪੱਠਾ ਦਾ।
ਆ ਦੇਖਾ ਥੋੜੇ ਖੂਨ ਨਿਕਲਿਆ।
ਆਹ ਦੇਖ ਲਓ ਯਾਰ, ਸਾਦਰ ਥਾਣੇ ਦੇ ਜਮਾਂ ਨੇੜੇ ਬਿਲਕੁਲ, ਰਮਦਿੱਤੇ ਵਾਲਾ।
ਸਾਦਰ ਥਾਣਾ ਰਮਦਿੱਤੇ ਵਾਲੇ ਧਰਨਾ ਉਰੇ, ਬੇਅੰਤ ਕੌਰ SHO ਆ ਮੈਡਮ ਉਰੇ, ਤੇ ਰੋਗੀ ਨੇ ਉਰੇ ਆ ਵੀਰਾ, ਤੈਨੂੰ ਕੁਛ ਨਹੀਂ ਕਹਿੰਦੇ, ਮੂੰਹ ਲਪੇਟ ਲਾ ਆਪਦਾ, ਤੈਨੂੰ ਨਾ ਚੱਕ ਲੈਣ ਇਹ।
ਹਾਂ, ਇੱਧਰ ਆ ਜਾ, ਮੂੰਹ ਲਪੇਟ ਲੈ, ਮੂੰਹ ਲਪੇਟ ਲੈ, ਮੂੰਹ ਲਪੇਟ ਲੈ।
ਸਹੀ ਸੀ ਦੱਸੋ ਕਿੱਥੋਂ ਲੈ ਮੈਂ ਉਹ ਬੰਦੇ ਕੋਲੇ ਵਗ ਜੂ, ਘਰੇ ਤੋਂ ਲੈ ਕੇ ਆ, ਫੋਨ ਦਿਖਾਓ ਕਿੱਥੋਂ, ਸਹੀ ਦੱਸ ਦਿਓ।
ਬਹਿ ਤਾਂ ਜਾਵਾਂ ਜੀ।
ਹੈ ਇੱਥੋਂ ਹੀ ਲੈਤਾ ਨਾ?
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਨਾ ਨਾ ਨਾ,
ਇੱਥੋਂ ਹੀ ਲੈਤਾ।
ਆਹ ਦੇਖ ਲਓ ਯਾਰ ਇਹਨਾਂ ਦਾ ਯੁੱਧ ਨਸ਼ਿਆਂ ਵਿਰੁੱਧ,
ਠੀਕ। ਕਿੰਨੀ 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 ਉਮਰ ਹੈ ਤੇਰੀ? ਤੁਹਾਡੀ 30 ਸਾਲ ਹੈ।
ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਆ, ਟੀਕੇ ਦੇਖ ਲਓ ਇਹਨਾਂ ਦੇ ਹੱਥਾਂ 'ਚ।
ਤੇ ਤੇਰੀ ਕਿੰਨੀ ਉਮਰ ਆ ਬਾਈ?
ਮੇਰੀ ਵੀ 30 ਕੁ ਸਾਲ ਹੈ।
ਕੀ ਕੰਮ ਕਰਦਾ ਤੂੰ?
ਮੈਂ ਡਰਾਈਵਰ ਹਾਂ।
ਡਰਾਈਵਰ ਹੈ। ਦਿਖਾਈ ਆਹ ਕਿੰਨਾ ਤੂੰ ਫਿਰ ਜੇਬਾਂ ਅੰਦਰੋਂ ਆ ਦੇਖ, ਆ ਦੇਖੀ ਓਏ, ਦੇਖੀ ਹਾਲ ਇਹਨਾਂ ਦਾ। ਹੋਰ ਦਿਖਾਈ ਦੂਜੇ ਪਾਸੇ ਓਏ।
ਹੈ ਦੂਜੇ ਪਾਸੇ ਹੈ ਦੇਖ।
ਤੁਸੀਂ ਯਾਰ ਕਿੰਨੇ ਦਾ ਲਿਆ ਸੀ?
ਹੈ ਜੀ।
ਕਿੰਨੇ ਦਾ ਲਿਆ ਸੀ?
400।
ਉਹ ਵੀ ਕੱਢ ਕੇ ਰੱਖਿਆਗਾ, ਲੁਕੋਇਆ ਉਹ। ਮੈਂ ਤੁਹਾਨੂੰ ਦੇਖ ਹੈ, ਕੁਛ ਨਹੀਂ ਕਹਿੰਦਾ, ਕੁਛ ਮਰਜ਼ੀ ਹੋਵੇ, ਤੂੰ ਦਿਖਾ ਓਏ। ਆਹ ਦੇਖ ਲੈ ਸਾਡੀ ਪੰਜਾਬ ਦੀ ਜ਼ਬਾਨੀ ਦਾ ਹਾਲ ਗਿਆ।
ਲੈ ਮੈਂ ਲਿਆ, ਮੈਂ ਲਿਆ ਦਿੰਦਾ
ਮੈਂ ਤੈਨੂੰ ਉਹ ਦੇਖ ਲਿਆ ਇਸ ਕੋਲ ਨੂੰ। ਚੱਲ
ਲੈ।
ਇਹ ਜਮਾ ਸਾਦਰ ਥਾਣੇ ਦੇ ਲਵੇ ਹੈ ਜੀ।
ਇਹ ਤਾਂ ਨਾ ਜੀ
ਇਹ ਸਾਡੇ ਦੇ ਪਰਚੇ ਪਾਈ ਜਾਂਦੇ ਨੇ ਧਰਨਾ ਲਾਉਣ ਦਾ।
ਆ ਜਾ, ਇੱਧਰ ਆ ਜਾ, ਲਪੇਟ ਲੈ,
ਜਦੋਂ ਇਹ ਨੌਜਵਾਨ ਮਰ ਗਿਆ, ਅਸੀਂ ਆਹ ਦੇਖੋ,
ਦਿਖਾ ਓ ਕਿੰਨਾ।
ਉਹ ਦੇਖੋ ਤੁਹਾਡੀ ਭੈਣ ਦਾ ਵੇਚਣ ਵਾਲੇ ਨੇ ਓਏ। ਉਹ
ਨਾ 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 ਨਾ
ਆ ਲੈ ਗਏ ਚ, ਆ ਦੇਖ ਕੰਡਾ। ਖੜ ਜਾ, ਮੈਂ ਸਾਰਾ ਕੁਝ ਕੱਢ ਦੂੰ ਤੇਰੇ ਕੋਲੋਂ।
ਨਾ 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 ਜੀ, ਵੇਚਣ ਵਾਲੀ
ਆ ਦੇਖ,
ਵੇਚਣ ਵਾਲੀ ਨਹੀਂ ਹੈਗੀ ਜੀ।
ਆਪ ਹੀ ਕੱਢਦੇ, ਨਹੀਂ ਮੈਂ ਪੁਲਿਸ ਕੋਲ ਲੈ ਕੇ ਚੱਲੂੰਗਾ ਅਸੀਂ ਕੰਡੇ ਸਿਰ।
ਲੈ ਮੈਂ ਬਾਈ ਤਾਂ ਜਾਣਦਾ ਨਹੀਂ, ਮੈਂ ਕਾਕੇ ਨਾਲ ਕੰਡੇ ਨਾਲ ਤਾਂ ਉਹਦੇ ਨਾਲ।
ਚੱਲ ਚੱਲ ਚੱਲ, ਹਾਂ ਕੱਢ ਕਿੱਥੇ ਸਮਾਨ ਹੈ? ਨਹੀਂ ਮੈਂ ਇੱਥੇ ਇੱਥੇ ਹੋਰ ਫੜ ਕੇ ਰੱਖੀ ਗਏ, ਭੱਜਣ ਨਾ।
ਨਾ ਨਾ ਨਾ, ਸਿਰ ਦੀ ਸਹੁੰ ਜੀ, ਗੁਰੂ ਗ੍ਰੰਥ ਸਾਹਿਬ ਦੀ ਸਹੁੰ ਜੀ। ਨਾ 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 ਨਾ, ਭੱਜਦੇ ਬਾਈ ਤੈਥੋਂ ਭੱਜਾਂਗੇ ਹੈ ਬਾਈ।
ਆ ਦੇਖ, ਫੇਰ ਕੰਡਾ ਹੀ ਕਰਦੇ ਹੋ ਤੁਸੀਂ, ਕੰਡਾ ਹੀ ਕਰਦੇ ਹੋ ਤੁਸੀਂ।
ਹੈ ਨਾ, ਇਹਦਾ ਉਂਝ ਅਗਲਾ ਘੱਟ ਪਾ ਦਿੰਦਾ ਜੀ ਤਾਂ ਆਪ ਦੇ।
ਮੁੱਲ ਲੈਣ ਵਾਲੇ ਤਾਂ ਹੈ ਨਹੀਂ ਯਾਰ ਤੁਸੀਂ। ਵਿਆਹ ਚ ਤਲਾਸ਼ੀ ਖੜ ਜਾ ਇੱਕ ਮਿੰਟ ਕੱਢ।
ਨਾ ਨਾ ਨਾ, ਆਹ ਤਾਂ ਤੇਰੇ ਸਾਹਮਣੇ ਡਰਾਈਵਰ ਬੰਦਾ ਤੇਰੇ।
ਜੇ ਮੇਰੀ ਗੱਲ ਸੁਣ ਲਾ, ਕੋਲੋਂ ਨਿਕਲਿਆ ਮੈਂ ਕੁੱਟੂਗਾ।
ਹਾਂ ਹਾਂ ਹਾਂ, ਆਪਦੇ ਲਾਉਣ ਜੋਗਰੀ ਰੱਖ ਦੇ।
ਜੇ ਆਪਦੇ ਲਾਉਣ ਜੋਗਾ ਆਪ ਹੀ ਕੱਢ ਦੇ।
ਇਹ ਤਾਂ ਗੁਪਤ ਦਵਾਈ ਲੈ ਕੇ ਆਇਆ, ਇਹਦੀ ਲੈ ਕੇ ਆਇਆ।
ਦਿਖਾ 500 mg ਦੀਆਂ ਗੋਲੀਆਂ ਆ ਪਰਲੀ ਜੇਬ। ਤੁਸੀਂ ਤਾਂ ਖਾਣ ਪੀਣ ਵਾਲਾ, ਤੁਹਾਨੂੰ ਮੈਂ ਤਾਂ ਨਹੀਂ ਕੁਛ ਕਹਿੰਦਾ।
ਹਾਂ ਹਾਂ ਜੀ, ਇਹ ਤਾਂ ਖਾਣ ਇਹ ਤਾਂ ਊਂ ਰੱਖ ਰੱਖਿਆ ਜੀ, ਆਹ ਦੇਖ।
ਗੱਲ ਕਰ, ਕੰਡਾ ਦਾ ਪਾਪ ਆ ਯਾਰ। ਹੈਗਾ ਤਾਂ ਹੈਗਾ ਹੁਣ ਸਮਾਨ ਕੀ ਪਤਾ ਕਿੱਥੇ ਲਕੋਆ ਦਿੱਤਾ ਕਿਤੇ।
ਨਾ ਨਾ ਨਾ, ਗੁਰੂ ਗ੍ਰੰਥ ਸਾਹਿਬ ਦੀ ਸਹੁੰ ਪਵੀ ਹੈ ਜੀ, ਡਰਾਈਵਰ ਬੰਦਾ ਜੀ।
ਗੁਰੂ ਗ੍ਰੰਥ ਸਾਹਿਬ ਕਾਹਦਾ ਯਾਰ, ਤੁਸੀਂ ਮਰੀ ਜਾਣਾ, ਤੇਰੇ ਕੋਲ ਕੱਢ ਦੂੰਗਾ।
ਆ ਦੇਖ ਇੰਨਾ ਸਮਾਨ, ਇੰਨਾ ਕੁ ਕਿੰਨੇ ਦਾ ਲਿਆਏ? ਆ ਦੇਖ ਬਾਈ, ਆ ਦੇਖ, ਇੱਧਰ ਹੋ, ਇੱਧਰ ਹੋ। ਹੁਣ ਤੁਸੀਂ ਮੈਨੂੰ ਐਂ ਦੱਸ ਦਿਓ, ਨਹੀਂ ਮੈਂ ਤੁਹਾਨੂੰ ਥਾਣੇ 'ਚ ਲੈ ਕੇ ਜਾਊਂ। ਸੱਚ ਸੱਚ ਦੱਸ ਦਿਓ ਵੀ ਇੱਥੋਂ ਹੀ ਲੈਤਾ ਨਾ? ਜੇ ਕਿਹੜੇ ਬੰਦੇ ਲੈ ਕੇ ਆਇਆ ਫਿਰ ਨਾਂ ਲੈ।
ਵੱਡੇ ਭਾਈ ਨਾ ਨਹੀਂ ਜਾਣਦੇ ਵੱਡੇ ਭਾਈ।
ਨਾ ਤੁਹਾਨੂੰ ਐ ਬਣਾ ਇੱਧਰ ਐਂ ਕਰਕੇ ਗਗਨਾ।
ਨਾ ਜਾਣਦੇ।
ਆ ਦੇਖ ਲਓ ਜੀ, ਇਹ ਸਾਡੇ ਤੇ ਪਾਉਂਦੇ ਨੇ ਪਰਚੇ ਨਸ਼ੇ ਰੋਕਣ ਦਾ। ਅੱਜ ਤਰੀਕ ਕਿੰਨੀ ਆ ਓਏ?
ਤਰੀਕ ਅੱਜ ਤਰੀਕ ਦਾ ਨਹੀਂ ਪਤਾ ਬਾਈ ਯਾਰ।
ਫੋਨ ਖੋਲ।
14 14।
14/7। ਟਾਈਮ ਕਿੰਨੇ ਵਜੇ ਦਾ? 10-11। ਅਸੀਂ ਧਰਨਾ ਲਾਉਣ ਧਰਨੇ ਤੇ ਜਾਂਦੇ ਸੀ ਤੇ ਇਹ ਆ ਦੇਖੋ, ਆ ਇਹਨਾਂ ਨੇ ਆਪ ਦਿੱਤਾ ਹੈਗਾ। ਮੈਂ ਹੁਣ ਇਹਨਾਂ ਨੂੰ ਕੀ ਕਹਾਂ? ਕਿੰਨੇ ਦਾ ਲੈ ਕੇ ਆਏ ਹੋਏ? 1000 ਦਾ, 2000 ਦਾ ਲੈ ਕੇ ਆਉਣਗੇ, ਲੈ ਕੇ ਆਉਣਗੇ। ਆਪ ਦਾ ਖਰਚਾ ਕੱਢਣ ਲਈ ਇਹ ਵੇਚਣਗੇ ਇੰਨਾ ਇੰਨਾ।
ਆ ਪਿਆ ਕੰਡਾ ਦੇਖੋ।
ਆਹ ਕੰਡਾ ਹੈ, ਇਹ ਵੇਚਣਗੇ। ਲੈ ਕੇ ਆਉਂਦੇ ਨੇ ਇਹ ਵੱਡੇ ਬੰਦੇ, ਤੇ ਗਰੀਬ ਨੇ, ਖਾਣ ਪੀਣ ਵਾਲੇ ਦਾ ਮਰੀਜ਼ ਨੇ। ਸਹੁੰ ਖਾਓ।
ਜਮਾ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਜੀ।
ਨਹੀਂ ਵੇਚਦੇ ਨਾ?
ਨਾ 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 ਜੀ।
ਐਦੂ ਬਾਅਦ ਪਿੰਡ ਇਲਾਜ ਕਰਵਾਵਾਂ ਤੁਹਾਡਾ?
ਨਾ।
ਚੱਲ ਤੁਹਾਨੂੰ ਗਾਂ ਕਰ ਸੈਂਟਰ ਚ ਗੱਲ ਨੂੰ, ਸੈਂਟਰ ਚ ਕਾ ਹੋਣੀ।
ਗੱਡੀ ਭਰੀ ਖੜੀ ਹੋ ਗਈ, ਗੱਡੀ ਭਰੀ ਖੜੀ ਹੋ।
ਕਿਹੜੀ ਗੱਡੀ ਆ ਦਿਖਾ ਮੈਨੂੰ, ਚਲੋ।
ਘੋੜੇ ਤੇ ਲੱਗੀ।
ਕਿਹੜੀ ਗੱਡੀ ਦਿਖਾ, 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 ਚੱਲ। ਆ ਇਹਦਾ ਚਿੱਟਾ ਜੀ, ਇਹਨੂੰ ਆਪਾਂ ਰੇਤ ਚ ਰਲਾਉਣੇ ਆ। ਕੀ ਕਰੀਏ ਗਗਨ, ਤੂੰ ਦੱਸ। ਆ ਲੈ ਬਾਈ, ਆ ਆ ਲੈ। ਮੈਂ ਹੁਣ ਕੀ ਕਰਾਂ ਬਾਈ ਓਏ, ਹਨਾ? ਸਾਲਾ ਧੰਨਵਾਦ ਦਾ ਮੇਰੇ ਪੈਰੀ ਹੱਥ ਲਾਉਣਾ ਉਹਦੇ ਜਵਾਕਾਂ। ਆ ਪੁਲਿਸ ਦਾ ਕੰਮ ਹੈ, ਇਹ ਸਾਡਾ ਕੰਮ ਨਹੀਂ ਹੈ। ਦੇਖ ਲਓ ਹਾਲ। ਮੈਂ ਜਾ ਰਿਹਾ ਸੀ, ਮੇਰੇ ਕੋਲ ਗਗਨ ਆਇਆ ਸਿਰਸੀ ਵਾਲਾ ਸਾਡਾ, ਕਹਿੰਦਾ ਧਰਨਾ ਹੈਗਾ, ਕਿਸੇ ਦੇ ਪੈਸੇ ਮੁੱਕਰ ਕੇ ਸਾਦਰ ਥਾਣੇ ਜਾਣਾ। ਸਾਡੇ ਦੇ ਪਰਚੇ ਪਾ ਨੇ, ਮੇਰੇ ਪਿਓ ਤੇ ਹੀ ਪਾਤੇ, ਸਾਡੀ ਟੀਮ ਤੇ ਪਾਤੇ। ਖੜ ਜਾਓ, ਜਾਓ ਨਾ, ਇਹ ਨਸ਼ਿਆਂ ਵਿਰੁੱਧ ਯੁੱਧ। ਹਾਂ, ਮੈਂ ਇਹ ਸਾਰਾ ਦਿਨ ਕਰ ਸਕਦਾ ਕੰਮ। ਗੱਲ ਕਰ, ਹੁਣ ਮੈਂ ਕਿਉਂ ਕਰਾਂ? ਉਹ ਫੋਨ ਚੱਕ, ਫੋਨ ਡਿੱਗੀ ਜਾਂਦਾ ਰੱਖਿਆ ਹੋਇਆ ਹੈ। ਆ ਕੰਡਾ ਭੰਨ ਵੇਚੋਗੇ ਕਿਸੇ ਨੂੰ, ਭੰਨ ਕੰਡਾ ਵੀ ਕੰਧ 'ਚ ਮਾਰਨ ਨੂੰ। ਇਹਦਾ 5 ਗ੍ਰਾਮ ਕੰਡੇ ਦਾ ਪਰਚਾ ਹੈ ਜੇ ਇਹ ਪਾਉਣ, ਗਲੀ ਗਲੀ 'ਚ ਐ ਵਿਕ ਰਿਹਾ ਹੈ।
ਸੋ ਦੱਸ ਦੇ ਕਿ ਨਸ਼ੇ ਦੇ ਖਿਲਾਫ ਸਰਕਾਰ ਪਹਿਲਾਂ ਹੀ ਇੱਕ ਯੁੱਧ ਛੇੜ ਬੈਠੀ ਹੈ, ਪਰ ਦੂਜੇ ਪਾਸੇ ਨਸ਼ੇ ਦੇ ਵਿੱਚ ਧਸੇ ਨੌਜਵਾਨ ਆਪਣੇ ਆਪ ਨੂੰ ਕਿਵੇਂ ਬਾਹਰ ਕੱਢਣਗੇ? Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।